ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਦੌਰਾਨ ਕਾਂਗਰਸੀ ਪ੍ਰਧਾਨ ਪ੍ਰਗਟ ਸਿੰਘ ਨੇ ਕਈ ਗੰਭੀਰ ਆਰੋਪ ਲਗਾਏ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦਿੰਦਿਆਂ ਹੋਇਆਂ ਉਹਨਾਂ ਦੇ ਅੰਤਿਮ ਸੰਸਕਾਰ ਨੂੰ ਲੈ ਕੇ ਭਾਜਪਾ ਤੇ ਵਿਵਾਦਿਤ ਬਿਆਨ ਦਿੱਤਾ। ਪ੍ਰਗਟ ਸਿੰਘ ਨੇ ਕਿਹਾ ਕਿ ਰਾਜਘਾਟ ਵਿਖੇ ਡਾਕਟਰ ਮਨਮੋਹਨ ਸਿੰਘ ਦਾ ਸੰਸਕਾਰ ਨਾ ਕਰਕੇ ਭਾਜਪਾ ਨੇ ਉਹਨਾਂ ਨੂੰ ਮੁਗਲਾਂ ਦੇ ਰਾਜ ਦੀ ਯਾਦ ਦਿਵਾ ਦਿੱਤੀ ਹੈ। ਆਮ ਆਦਮੀ ਪਾਰਟੀ ਤੇ ਹਮਲਾ ਕਰਦਿਆਂ ਉਹਨਾਂ ਨੇ ਕਿਹਾ ਕਿ ਆਪ ਨੇ ਇਮਾਨਦਾਰੀ ਨਾਲ ਵਾਅਦੇ ਕੀਤੇ ਸਨ, ਜਿਸ ਦੇ ਆਧਾਰ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨੱਬੇ ਵਿਧਾਇਕ ਦਿੱਤੇ ਸਨ, ਪਰ ਹੁਣ ਉਸ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ ਹੈ ਅਤੇ ਉਸ ਦੇ ਵਿਚਾਰਧਾਰਾ ਭਾਜਪਾ ਵਰਗੀ ਹੈ। ਪ੍ਰਗਟ ਸਿੰਘ ਨੇ ਦੋਸ਼ ਲਾਇਆ ਕਿ ਆਪ ਪੰਜਾਬ ਵਿੱਚ ਕਾਂਗਰਸੀ ਆਗੂਆਂ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਭਾਰਤ ਭੂਸ਼ਣ ਤੇ ਹੋਏ ਦੋ ਹਜ਼ਾਰ ਕਰੋੜ ਰੁਪਏ ਦੇ ਘਪਲੇ ਦੀ ਉਦਾਹਰਨ ਦਿੰਦਿਆਂ ਕਿਹਾ ਕਿ ਅਦਾਲਤ 'ਚ ਪੇਸ਼ ਕੀਤੇ ਚਲਾਨ 'ਚ ਸਿਰਫ ਦੋ ਲੱਖ ਰੁਪਏ ਘਪਲੇ ਦਾ ਦੋਸ਼ ਹੈ, ਜੋ ਮਾਮਲੇ ਦੀ ਗੰਭੀਰਤਾ ਤੇ ਸਵਾਲ ਖੜ੍ਹੇ ਕਰਦਾ ਹੈ। ਇਸ ਤੋਂ ਇਲਾਵਾ ਪ੍ਰਗਟ ਸਿੰਘ ਨੇ ਪੰਜਾਬ ਸਰਕਾਰ ਨੂੰ ਕਾਰਜਸ਼ੈਲੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਭੂਮਿਕਾ ਤੇ ਵੀ ਸਵਾਲ ਉਠਾਏ। ਉਹਨਾਂ ਕਿਹਾ ਕਿ ਪੰਜਾਬ ਦੀ ਅਫਸਰਸ਼ਾਹੀ ਸਰਕਾਰਾਂ ਦੇ ਹੱਥ ਵਿੱਚ ਖੇਡ ਰਹੀ ਹੈ ਅਤੇ ਦੋਸ਼ ਲਾਇਆ ਕਿ ਆਪ ਸਰਕਾਰ ਭਾਜਪਾ ਨਾਲ ਮਿਲ ਕੇ ਕੰਮ ਕਰ ਰਹੀ ਹੈ। ਉਹਨਾਂ ਕਿਸਾਨਾਂ ਦੇ ਮੁੱਦੇ ਤੇ ਵੀ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਸ਼ੰਭੂ ਤੇ ਖਨੌਰੀ ਵਿੱਚ ਵਾਪਰ ਰਹੀਆਂ ਘਟਨਾਵਾਂ ਦੇ ਬਾਵਜੂਦ ਪੰਜਾਬ ਸਰਕਾਰ ਕਾਰਵਾਈ ਨਹੀਂ ਕਰ ਰਹੀ। ਪ੍ਰਗਟ ਸਿੰਘ ਨੇ ਐਮਐਸਪੀ ਬਾਰੇ ਵੀ ਸਵਾਲ ਉਠਾਏ ਤੇ ਪੁੱਛਿਆ ਕਿ ਆਪ ਸਰਕਾਰ ਆਪਣਾ ਸਟੈਂਡ ਸਪਸ਼ਟ ਕਿਉਂ ਨਹੀਂ ਕਰਦੀ। ਇਸ ਤੋਂ ਇਲਾਵਾ ਪੀਲੀਭੀਤ ਐਨਕਾਊਂਟਰ ਵਿੱਚ ਸੀਬੀਆਈ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ। ਆਖਿਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਪੰਜਾਬ ਕਾਂਗਰਸ ਹੁਣ ਸੜਕਾਂ ਤੇ ਰੋਸ ਪ੍ਰਦਰਸ਼ਨ ਕਿਉਂ ਨਹੀਂ ਕਰਦੀ, ਤਾਂ ਉਹਨਾਂ ਕਿਹਾ ਕਿ ਚੋਣ ਕਾਰਨ ਪਾਰਟੀ ਕੋਲ ਰੋਸ ਪ੍ਰਦਰਸ਼ਨ ਕਰਨ ਦਾ ਸਮਾਂ ਨਹੀਂ ਹੈ, ਪਰ ਭਵਿੱਖ ਵਿੱਚ ਇਸ ਬਾਰੇ ਫੈਸਲਾ ਲਿੱਤਾ ਜਾਵੇਗਾ।
ਸਾਡੇ ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਮੈਂ ਸ਼ਰਧਾਂਜਲੀ ਵੀ ਭੇਂਟ ਕਰਦੇ ਸੀ। ਔਰ ਦੇਖੋ, ਬਦਕਿਸਮਤੀ ਇਹ ਆ ਕਿ ਸ਼ਾਇਦ ਮੁਗਲਾਂ ਦੇ ਸਮੇਂ ਤਾਂ ਇਹ ਹੁੰਦਾ ਸੀਗਾ, ਲੇਕਿਨ ਬੀਜੇਪੀ ਨੇ ਜੋ ਡਾਕਟਰ ਮਨਮੋਹਨ ਸਿੰਘ ਜੀ ਨਾਲ, ਜਿਨ੍ਹਾਂ ਨੇ ਦੇਸ਼ ਦੀ ਅਰਥ ਵਿਵਸਥਾ ਔਰ ਦੇਸ਼ ਦਾ ਚਿਹਰਾ ਮੋਹਰਾ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ, ਉਹਨਾਂ ਦਾ ਸੰਸਕਾਰ ਜਿਹੜਾ ਰਾਜਘਾਟ ਨਾ ਕਰਕੇ ਬੋਧ ਘਾਟ ਦੇ ਵਿੱਚ ਕੀਤਾ, ਮੈਨੂੰ ਲੱਗਦਾ ਇਹ ਤੋਂ ਸ਼ਰਮਨਾਕ ਗੱਲ ਬੀਜੇਪੀ ਲਈ ਸ਼ਾਇਦ ਇਸ ਦੇਸ਼ ਦੀ ਹਿਸਟਰੀ ਦੇ ਵਿੱਚ ਹੋ ਨਹੀਂ ਸਕਦੀ। ਇਸ ਦੇਸ਼ ਦੀ ਹਿਸਟਰੀ ਦੇ ਵਿੱਚ ਤਾਂ ਹੈ ਜਦੋਂ ਮੁਗਲ ਹੁੰਦੇ ਸੀ, ਲੇਕਿਨ ਸ਼ਾਇਦ ਆਜ਼ਾਦ ਭਾਰਤ ਦੇ ਵਿੱਚ ਇਹੋ ਜਿਹੀ ਐਗਜ਼ਾਮਪਲ ਜਿਹੜੀ ਉਹ ਨਹੀਂ ਮਿਲਦੀ। ਔਰ ਦੂਸਰੀ ਗੱਲ, ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਇਸ ਸੂਬੇ ਦੇ ਵਿੱਚ ਔਰ ਦੇਸ਼ ਦੇ ਵਿੱਚ ਇੱਕ ਬਦਲਾਅ ਵਾਲੀ ਪਾਰਟੀ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਪ੍ਰੋਜੈਕਟ ਕੀਤਾ ਸੀ। ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਯਾਦ ਹੀ ਹੈ ਕਿ ਕਿਉਂਕਿ ਬਹੁਤ ਦੇਸ਼ ਭਗਤੀ ਦੀਆਂ ਗੱਲਾਂ ਤੇ ਬਹੁਤ ਇਮਾਨਦਾਰੀ ਦੀਆਂ ਗੱਲਾਂ ਉਹਨਾਂ ਨੇ ਨਿਭਾਉਣੀਆਂ ਕੀਤੀਆਂ ਔਰ ਉਹਦੇ ਇਵਜ਼ ਦੇ ਵਿੱਚ ਉਹਨਾਂ ਨੂੰ ਬਾਨਵੇਂ ਐਮ ਐਲ ਏ ਵੀ ਜਿਹੜੇ ਉਹ ਮਿਲੇ। ਲੇਕਿਨ ਅਸਲੀ ਗੱਲ ਹੈ, ਮੁਖੌਟਾ ਕੁਛ ਹੋਰ ਹੈ। ਮੁਖੌਟਾ ਤਾਂ ਆਪਾਂ ਨੂੰ ਸ਼ੁਰੂ ਤੋਂ ਹੀ ਸਮਝ ਹੌਲੀ ਹੌਲੀ ਆਉਣ ਲੱਗ ਪਈ ਸੀ, ਕਿਉਂਕਿ ਇਹਨਾਂ ਦਾ ਔਰ ਬੀਜੇਪੀ ਦਾ ਆਪਰੇਸ਼ਨ ਇੱਕੋ ਜਿਹਾ ਹੈ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ, ਕਈ ਵਾਰੀ ਸਾਡੇ ਲੀਡਰ ਵੀ ਇਸ ਗੱਲ ਨਾਲ ਸਹਿਮਤ ਨਹੀਂ ਹੁੰਦੇ, ਲੇਕਿਨ ਤੁਹਾਨੂੰ ਯਾਦ ਹੋਣਾ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੇ ਕੁਮਾਰ ਵਿਸ਼ਵਾਸ ਤੇ ਜਿਹੜਾ ਇੱਕ ਕੇਸ ਦਰਜ ਹੋਇਆ ਸੀ, ਅਲਕਾ ਲਾਂਬਾ ਤੇ ਕੇਸ ਦਰਜ ਹੋਇਆ ਸੀ, ਤੇ ਫਿਰ ਜਿਹੜੇ ਤਜਿੰਦਰ ਬੱਗਾ, ਇਹਨਾਂ ਨੇ ਉੱਥੋਂ ਦਿੱਲੀਓਂ ਪੰਜਾਬ ਪੁਲਿਸ ਨੇ ਚੱਕ ਕੇ ਲਿਆਂਦੇ ਸੀ, ਲੇਕਿਨ ਰਾਹ ਦੇ ਵਿੱਚ ਹੀ ਇੰਟਰਸੈਪਸ਼ਨ ਹੋ ਗਈ ਸੀ। ਇਹ ਇਹਨਾਂ ਦਾ ਅਸਲੀ ਮੁਖੌਟਾ ਆ। ਇਹਨਾਂ ਦਾ ਅਸਲੀ ਗੱਲ ਹੈ ਕਿ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਹੈ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨਾ। ਬੀਜੇਪੀ ਵੀ ਇਹ ਕੰਮ ਕਰਦੀ। ਮੈਂ ਵਿਚਾਰਧਾਰਾ ਦੀ ਗੱਲ ਕਰਦਾ, ਕਿਉਂਕਿ ਅਸਲੀ ਗੱਲ ਹੈ ਵਿਚਾਰਧਾਰਾ ਦੀ ਲੜਾਈ ਤੋਂ ਅਸੀਂ ਪਿੱਛੇ ਹਟ ਗਏ। ਜਿਹੜੀਆਂ ਇੰਸਟੀਟਿਊਸ਼ਨਸ ਆ, ਅਸੀਂ ਉਹਨੂੰ ਡਿਮੋਲਿਸ਼ ਕਰਨ ਲੱਗ ਗਏ। ਉੱਥੇ ਤਾਂ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਕਹਿੰਦੇ ਆ ਕਿ ਦੇਖੋ ਜੀ, ਸਾਡੇ ਨਾਲ ਬੀਜੇਪੀ ਔਰ ਈਡੀ ਔਰ ਸੀਬੀਆਈ ਬੜੇ ਸਾਡੇ ਖਿਲਾਫ ਜਿਹੜੀ ਆ ਆਮ ਆਦਮੀ ਪਾਰਟੀ ਤੇ ਚੱਲਦੀ ਆ। ਅਸੀਂ ਕਈ ਗੱਲਾਂ ਨਾਲ ਇਹਨਾਂ ਨਾਲ ਇਸ ਗੱਲ ਤੇ ਸਹਿਮਤ ਹਾਂ, ਪਰ ਜੋ ਪੰਜਾਬ ਦੇ ਵਿੱਚ ਹੋ ਰਿਹਾ, ਉਹ ਮੈਨੂੰ ਲੱਗਦਾ ਦਿੱਲੀ ਨਾਲੋਂ ਵੀ ਕਈ ਗੁਣਾ ਅੱਗੇ ਆ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਲੀਡਰਸ ਦੀ ਕਿਰਦਾਰ ਕੁਸ਼ੀ ਕਰਨ ਲਈ ਇਹਨਾਂ ਨੇ ਪੰਜਾਬ ਪੁਲਿਸ ਦੀ ਖੁੱਲ੍ਹ ਕੇ ਵਰਤੋਂ ਕੀਤੀ ਔਰ ਉਹਦਾ ਕਿਉਂਕਿ ਐਗਜ਼ਾਮਪਲ ਕੀ ਆ, ਸਾਡੇ ਭਾਰਤ ਭੂਸ਼ਣ ਆਸ਼ੂ, ਜਿਹੜੇ ਸਾਡੇ ਵਰਕਿੰਗ ਪ੍ਰਧਾਨ ਵੀ ਆ ਪੀਸੀਸੀ ਦੇ, ਦੋ ਹਜ਼ਾਰ ਕਰੋੜ ਦਾ, ਆਪਾਂ ਨੂੰ ਸਾਰਿਆਂ ਨੂੰ ਯਾਦ ਹੀ ਆ ਕਿ ਦੋ ਹਜ਼ਾਰ ਕਰੋੜ ਦਾ ਘੁਟਾਲਾ ਹੋ ਗਿਆ ਔਰ ਉਹ ਵੀ ਉਸ ਸਮੇਂ ਸਾਡੇ ਭਾਰਤ ਭੂਸ਼ਣ ਆਸ਼ੂ ਹੋਣੀ ਚੈਲੰਜ ਕੀਤਾ, ਜਦੋਂ ਸਾਰੇ ਸਰਪੰਚਾਂ ਨੇ, ਮੇਰਾ ਖਿਆਲ ਹੈ ਵੀ ਕਿਹੜੇ ਬੰਦੇ ਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ, ਲੇਕਿਨ ਉਦੋਂ ਵੀ ਚੈਲੰਜ ਕੀਤਾ। ਔਰ ਜੋ ਹੁਣ ਮੇਰੇ ਕੋਲ ਆ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਮੇਰੇ ਕੋਲ ਹੈ, ਮਤਲਬ ਸੁਪਰੀਮ ਕੋਰਟ ਨੇ ਇਹੋ ਜੀ ਟਿੱਪਣੀ ਕੀਤੀ ਆ, ਸ਼ਾਇਦ ਇਹਨਾਂ ਲੋਕਾਂ ਨੂੰ ਕਿਤੇ ਸ਼ਰਮ ਆਉਣ ਵਾਲੀ ਕਿਤੇ ਨੇੜੇ ਤੇੜੇ ਵੀ ਨਹੀਂ ਲੱਗ ਰਹੀ।
ਔਰ ਉਹਦੇ ਵਿੱਚ ਚਲਾਨ ਪਤਾ, ਵੈਸੇ ਤਾਂ ਦੋਨੇ ਹਾਈ ਕੋਰਟ ਨੇ ਕੁਐਸ਼ ਕਰ ਦਿੱਤੀਆਂ ਦੋਨੇ ਐਫ ਆਈ ਆਰ, ਔਰ ਉਹਦੇ ਵਿੱਚ ਜਿਹੜੀਆਂ ਕੁਐਸ਼ ਵੀ ਕੀਤੀਆਂ, ਉਹਦੇ ਵਿੱਚ ਇੱਕ ਚ ਚਲਾਨ ਪੇਸ਼ ਕੀਤਾ ਇੱਕ ਠੇਕੇਦਾਰ ਦੇ ਉੱਤੇ ਦੋ ਲੱਖ ਰੁਪਏ। ਹੁਣ ਇਦੋਂ ਵੱਡੀ ਕਿਰਦਾਰ ਕੁਸ਼ੀ ਇਹ ਹੋਰ ਕਿੱਦਾਂ ਕਰ ਸਕਦੇ ਆ? ਆ ਕਿੱਕੀ ਢਿੱਲੋਂ ਹੁਣੀ ਸਾਡੇ ਕੋਲ ਬੈਠੇ ਆ, ਈਵਨ ਸੁਖਪਾਲ ਖਹਿਰਾ ਆ, ਲੇਟਲੀ ਮਾਲਵਿੰਦਰ ਸਿੰਘ ਮਾਲੀ ਜਿਹੜੇ ਸੋਸ਼ਲ ਐਕਟਿਵਿਸਟ ਹੈਗੇ ਆ। ਮੈਂ ਇਸ ਕਰਕੇ ਤੁਹਾਡੇ ਨਾਲ ਇਹ ਗੱਲ ਕਰਨ ਲੱਗਿਆ ਕਿ ਜਿਹੜੀਆਂ ਇੰਸਟੀਟਿਊਸ਼ਨਸ ਨੂੰ ਡਿਮੋਲਿਸ਼ ਕਰਨ ਲੱਗ ਪਏ, ਉਹ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਨੁਕਸਾਨ ਜਿਹੜਾ ਇਹ ਪੰਜਾਬ ਦਾ ਆਮ ਆਦਮੀ ਪਾਰਟੀ ਕਰ ਰਹੀ ਹੈ, ਔਰ ਇਹ ਬੀਜੇਪੀ ਨਾਲ ਜਿਹੜੀ ਉਹ ਮਿਲੀ ਹੋਈ ਆ। ਤੇ ਇਹਨਾਂ ਦੇ ਔਰ ਔਰ ਦੂਸਰੀ ਗੱਲ, ਜਿਹੜਾ ਸਾਡੇ ਸਾਬਕਾ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਤੇ ਵੀ ਇਹਨਾਂ ਨੇ ਇੱਕ ਵਾਰੀ, ਭਗਵੰਤ ਮਾਨ ਜੀ ਨੇ, ਤੁਹਾਨੂੰ ਯਾਦ ਹੋਣਾ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਕਹਿੰਦੇ ਕਹਿੰਦੇ ਦੋ ਕਰੋੜ ਰੁਪਈਆ ਡੀਐਸਪੀ ਦੀ ਨੌਕਰੀ ਦੇ ਇਵਜ਼ ਦੇ ਵਿੱਚ ਦੋ ਕਰੋੜ ਰੁਪਈਏ ਦੀ ਰਿਸ਼ਵਤ ਮੰਗੀ ਗਈ ਹੈ। ਔਰ ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਭਗਵੰਤ ਮਾਨ ਜੀ, ਚਾਰ ਸਾਲ ਹੈ ਤੁਹਾਡੇ ਕੋਲ, ਮੇਰੇ ਖਿਆਲ ਸਾਢੇ ਤਿੰਨ ਹੋਣੇ ਆ, ਹੁਣ ਤਾਂ ਰਹੀ ਦੋ ਕੁ ਗਏ, ਉਹ ਵੀ ਹੁਣ ਮੈਨੂੰ ਲੱਗਦਾ ਛੇਆਂ ਕੁ ਮਹੀਨਿਆਂ ਦੀ ਗੱਲ ਹੈ। ਭਗਵੰਤ ਮਾਨ ਜੀ ਮੇਰੇ ਖਿਆਲ ਤਿੰਨ ਤਿੰਨ ਕੁ ਦਿਨ ਹੋ ਗਏ ਪਿਛਲੇ ਆਸਟ੍ਰੇਲੀਆ ਤੋਂ ਮੁੜ ਆਏ ਆ, ਮੈਨੂੰ ਲੱਗਦਾ ਕਿਤੇ ਨਹੀਂ, ਨਾ ਕਿਤੇ ਕਿਸਾਨਾਂ ਵੱਲ ਕਿਤੇ ਉਹਨਾਂ ਦੀ ਹਾਲਤ ਪੁੱਛਣ ਲੱਗੇ ਆ ਤੇ ਨਾ ਕਿਤੇ ਆਲੇ ਦੁਆਲੇ ਤੁਹਾਨੂੰ ਦਿਖਦੇ ਆ ਕਿਤੇ। ਜੇ ਕਿਤੇ ਦਿਸਦੇ ਹੋਣ ਤਾਂ ਮੈਨੂੰ ਵੀ ਦੱਸ ਦਿਓ। ਵੈਸੇ ਤਾਂ ਮੈਂ ਉੱਦਾਂ ਉਹਨਾਂ ਦੀ ਖਬਰ ਖਬਰ ਤਾਂ ਲੈ ਆਂਦਾ ਸੀ ਜਦੋਂ ਹਸਪੀਟਲ ਸੀਗੇ। ਇਹ ਹਾਲਾਤ ਜਿਹੜੇ ਆ ਇਹਨਾਂ ਲੋਕਾਂ ਨੇ ਪੰਜਾਬ ਦੇ ਉਹ ਬਣਾ ਦਿੱਤੇ ਆ, ਕਿਉਂਕਿ ਇਹ ਨਿਰਾ ਹੀ ਮੁਖੌਟਾ ਸੀ। ਔਰ ਅੱਜ ਦੇਖੋ, ਜਦੋਂ ਮੈਂ ਸੱਚੀ ਗੱਲ ਹੈ ਡੀਐਸਪੀ ਭਰਤੀ ਹੋਇਆ ਨਾ ਪੰਜਾਬ ਪੁਲਿਸ ਦੇ ਵਿੱਚ, ਮੇਰੀਆਂ ਮੇਰੀਆਂ ਫੀਲਿੰਗ ਕੁਝ ਡਿਫਰੈਂਟ ਸੀਗੀਆਂ। ਮੈਂ ਸੋਚਦਾ ਹੁੰਦਾ ਸੀਗਾ ਕਿ ਯਾਰ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਐਵੇਂ ਥੋੜੇ ਰਹਿ ਗਏ, ਸੱਚੀ ਗੱਲ ਤਾਂ ਇਹ ਹੈ। ਮੈਂ ਸੋਚਦਾ ਹੁੰਦਾ ਸੀ ਕਿ ਯਾਰ ਆਈਪੀਐਸ ਆਫੀਸਰ ਬੜੇ ਇੰਟੈਲੀਜੈਂਟ ਹੁੰਦੇ ਆ, ਬੜੀ ਦੇਸ਼ ਭਗਤੀ ਹੁੰਦੀ ਆ ਬੜਾ, ਔਰ ਜੋ ਇਹ ਹੱਥ ਠੋਕਾ ਬਣ ਕੇ ਬਹਿ ਗਏ, ਜੋ ਬਿਊਰੋਕ੍ਰੇਸੀ ਨੇ ਪਿਛਲੇ ਸਮੇਂ ਦੇ ਵਿੱਚ ਜੋ ਹਾਲਾਤ ਪੈਦਾ ਕੀਤੇ ਆ। ਮੈਂ ਇਸ ਕਰਕੇ ਕਹਿੰਦਾ ਬੀਜੇਪੀ ਦੀ ਬੀ ਟੀਮ ਹੈ। ਤੁਹਾਨੂੰ ਯਾਦ ਹੋਣਾ ਇੱਕ ਆਪਰੇਸ਼ਨ ਲੋਟਸ ਹੋਇਆ ਸੀਗਾ, ਜਿੱਥੇ ਇਹਨਾਂ ਦੇ ਹੀ ਐਮਐਲਏ ਨੇ ਕਿਹਾ ਸੀ ਵੀ ਸਾਨੂੰ ਪੱਚੀ ਪੱਚੀ ਕਰੋੜ ਰੁਪਈਆ ਆਫਰ ਕੀਤਾ ਜਾ ਰਿਹਾ, ਤੇ ਅੱਜ ਤੱਕ ਕਾਰਵਾਈ ਕਿੱਥੇ ਹੋਈ ਹੈ? ਆ ਹੁਣ ਜਿਹੜਾ ਹੋ ਰਿਹਾ ਆ, ਜਿਹੜੇ ਕਾਉਂਸਲਰ, ਮਤਲਬ ਮੇਰੇ ਤੇ ਇੱਕ ਕਾਉਂਸਲਰ ਦਾ ਕੈਂਡੀਡੇਟ ਹੀ ਪੁਲਿਸ ਚੱਕ ਕੇ ਲੈ ਗਈ। ਮੈਂ ਦੁਆਬੇ 'ਚ ਪਹਿਲੀ ਵਾਰੀ ਦੇਖਿਆ, ਸੱਚੀ ਗੱਲ ਆ, ਕਿਤੇ ਹੋਰ ਹੁੰਦਾ ਹੋਵੇ ਤਾਂ ਮੇਰੀ ਸ਼ਾਇਦ ਨੌਲੇਜ ਨਾ ਹੋਵੇ, ਲੇਕਿਨ ਮੈਂ ਦੁਆਬੇ 'ਚ ਪਹਿਲੀ ਵਾਰੀ ਦੇਖਿਆ।
ਇਹੋ ਜਿਹੇ ਹਾਲਾਤ ਬਣਾਤੇ। ਔਰ ਰੋਜ਼ ਮੈਂ ਇੱਕ ਦਿਨ ਇੱਕ ਪੁਲਿਸ ਦੇ ਕਮਿਸ਼ਨਰ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਯਾਰ ਤੁਸੀਂ ਰੋਜ਼ ਜੋ ਪੁਲਿਸ ਵਾਲੇ ਭੇਜਦੇ ਆ, ਜਿਹੜੇ ਕਾਉਂਸਲਰ ਬਣ ਵੀ ਗਏ ਆ, ਉਹਨਾਂ ਦੇ ਘਰਾਂ 'ਚ ਮੈਨੂੰ ਦੱਸ ਦਿਓ ਯਾਰ, ਤੁਸੀਂ ਸ਼ਹਿਰ ਨੂੰ ਤਾਂ ਚੰਗਾ ਬਣਾ ਲਓ ਯਾਰ। ਹੁਣ ਤੁਹਾਡੀ ਇਹ ਜ਼ਿੰਮੇਵਾਰੀ ਲੱਗੀ ਪੁਲਿਸ ਦੀ ਵੀ ਹਾਂ ਬਈ ਤੁਸੀਂ ਬੰਦੇ ਚੱਕ ਚੱਕ ਕੇ ਜੁਆਇਨ ਕਰਾ ਕਰਾ ਕੇ ਤਾਂ ਇਹਨਾਂ ਦੀ ਪਾਰਟੀ ਚਲਾਓਗੇ, ਤੁਸੀਂ ਇੱਕ ਇਹਨਾਂ ਦੇ ਵਰਕਰ ਦੇ ਤੌਰ ਤੇ ਤਾਂ ਨਾ ਨਾ ਕੰਮ ਕਰੋ, ਇੰਸਟੀਟਿਊਸ਼ਨ ਤਾਂ ਖੜੀ ਰਹਿਣ ਦਿਓ। ਦੇਖੋ, ਇੰਸਟੀਟਿਊਸ਼ਨ ਹਮੇਸ਼ਾ ਵੱਡੀ ਹੁੰਦੀ, ਤੁਸੀਂ ਵੀ ਚਲੇ ਜਾਣਾ, ਅਸੀਂ ਵੀ ਚਲੇ ਜਾਣਾ, ਇੱਥੇ ਰਹਿਣਾ ਤਾਂ ਕਿਸੇ ਨੇ ਨਹੀਂ ਹੈ। ਤੁਸੀਂ ਇਸ ਪ੍ਰੋਫੈਸ਼ਨ ਚੋਂ, ਅਸੀਂ ਇਸ ਪ੍ਰੋਫੈਸ਼ਨ 'ਚ, but at the same time institutions ਤਾਂ ਖੜੀਆਂ ਰਹਿਣੀਆਂ ਚਾਹੀਦੀਆਂ। ਲੇਕਿਨ ਜਦੋਂ ਉਸ ਉਸ ਤੇ ਬੰਦਾ ਕੰਮ ਕਰਦਾ ਹੁੰਦਾ, ਉਹਦੀ ਕਿਰਦਾਰ ਔਰ ਉਹਦੀ ਹਿਸਟਰੀ ਜਿਹੜੀ ਉਹ ਜ਼ਰੂਰ ਰਹਿ ਜਾਂਦੀ ਵੀ ਫਲਾਣੇ ਸਮੇਂ ਆਹ ਕੰਮ ਜਿਹੜਾ ਇਹਨਾਂ ਲੋਕਾਂ ਨੇ ਕੀਤਾ ਸੀ। ਲੇਕਿਨ ਉਲਟਾ ਇਹਨਾਂ ਦੇ ਜਿਹੜੇ, ਕਿਉਂਕਿ ਸਾਡੇ ਵਾਲੇ ਤਾਂ ਫਿਰ ਵੀ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਜਦੋਂ ਹਾਈ ਕੋਰਟ ਨੇ ਦੋ ਐਫ ਆਈ ਆਰ ਕੁਐਸ਼ ਕਰ ਦਿੱਤੀਆਂ। ਖਹਿਰਾ ਸਾਹਿਬ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਰਾਹਤ ਮਿਲੀ। ਇਹਨਾਂ ਦੇ ਆਹ ਕੁਛ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਆਹ ਬੰਦੇ ਨੂੰ ਤਾਂ ਤੁਸੀਂ ਜਾਣਦੇ ਹੋਣੇ ਆ, ਇਹਨਾਂ ਦੇ ਸਿੰਗਲਾ ਸਾਹਿਬ ਹੈ। ਸ਼ੁਰੂ ਸ਼ੁਰੂ ਦੇ ਵਿੱਚ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਸੀ ਵੀ ਹਾਂ ਬਈ ਇਹ ਤਾਂ ਵੀ ਮੇਰੇ ਕੋਲ ਇਹਦੀ ਆਡੀਓ ਵੀਡੀਓ ਵੀ ਹੈਗੀ ਆ। ਉਹ ਕਿੱਥੇ ਚਲੇ ਗਏ? ਉਹ ਤਾਂ ਹੁਣ ਇਹਨਾਂ ਦੇ ਸੁੱਖ ਨਾਲ ਸਾਰਾ ਪ੍ਰਚਾਰ ਤੇ ਸਾਰਾ ਕੁਝ ਆ ਆ ਵੀ ਤੁਸੀਂ ਦੇਖਦੇ ਹੋਣੇ ਕਿਤੇ ਸਰਾਰੀ ਸਾਹਿਬ ਆ, ਇਹਨਾਂ ਦੀ ਫੋਟੋ ਬੜੀ ਵਧੀਆ ਆਈ ਹੈ। ਔਰ ਉਦੋਂ ਅੱਗੇ ਆਹ ਕਟਾਰੂ ਚੱਕ ਸਾਹਿਬ ਹੈਗੇ ਆ, ਆ ਸਾਡੇ ਸ਼ਹਿਰ ਦੇ ਇੱਕ ਮੰਤਰੀ ਹੈਗੇ ਬਲਕਾਰ ਸਿੰਘ ਜੀ। ਇਹਨਾਂ ਦੇ ਉੱਤੇ ਕਾਰਵਾਈ ਪੁਲਿਸ ਦੀ ਕਿੱਥੇ ਚਲੀ ਗਈ? ਇਹਨਾਂ ਦੇ ਉੱਤੇ ਸਰਕਾਰ ਕਿੱਥੇ ਖੜੀ ਹੈ? ਅੱਜ ਸਵਾਲ ਜਿਹੜੇ ਆ ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਆ ਔਰ ਨਾਲ ਦੀ ਨਾਲ ਬੀਜੇਪੀ ਦੀ ਸਰਕਾਰ ਤੇ ਆ ਕਿ ਜੋ ਇਸ ਦੇਸ਼ ਦੇ ਵਿੱਚ ਜਿੱਧਰ ਨੂੰ ਤੁਸੀਂ ਡੈਮੋਕ੍ਰੇਸੀ ਨੂੰ ਲਿਜਾ ਰਹੇ ਆ, ਉਹ ਜਿਹੜੀ ਡੈਮੋਕ੍ਰੇਸੀ ਆ ਉਹਨੇ ਹਿੰਦੁਸਤਾਨ ਦਾ ਔਰ ਪੰਜਾਬ ਦਾ ਕੋਈ ਫਾਇਦਾ ਨਹੀਂ ਕਰਨਾ। ਔਰ ਜੋ ਤੁਸੀਂ ਕਿਸਾਨੀ ਨਾਲ ਕਰ ਰਹੇ ਹੋ, ਕਿਉਂਕਿ ਮੈਂ ਇਸ ਕਰਕੇ ਕਹਿਣਾ ਹੁੰਦਾ ਕਿ ਹਾਂ ਵੀ ਇਹ ਮਿਲੇ ਹੋਏ ਆ, ਇਸ ਕਰਕੇ ਕਹਿਣਾ ਹੁੰਦਾ ਕਿ ਜੋ ਬੀਜੇਪੀ ਚਾਹੁੰਦੀ ਆ, ਈਵਨ ਕਿ ਈਵਨ ਕਿ ਜਿਹੜਾ ਖਨੌਰੀ ਬਾਰਡਰ ਤੇ ਧਰਨਾ ਲੱਗਿਆ ਆ ਜਾਂ ਇੱਧਰ ਲੱਗਿਆ ਆ, ਉਹਦੇ ਵਿੱਚ ਜਦੋਂ ਵੀ ਕਿਤੇ ਸ਼ੈਲਿੰਗ ਹੁੰਦੀ ਆ, ਜਦੋਂ ਵੀ ਕਿਤੇ ਗੋਲੀਬਾਰੀ ਹੁੰਦੀ ਆ, ਤੇ ਉਹ ਪੰਜਾਬ ਦੀ ਧਰਤੀ ਤੇ ਹੁੰਦੀ ਆ। ਭਗਵੰਤ ਮਾਨ ਨੂੰ ਤਾਂ ਸ਼ਾਇਦ ਇਸ ਗੱਲ ਦਾ ਪਤਾ ਹੀ ਨਾ ਹੋਵੇ। ਇਸ ਕਰਕੇ ਮੈਂ ਤਾਂ ਅੱਜ ਤੁਹਾਨੂੰ ਇਹ ਬੇਨਤੀ ਕਰਨ ਲਈ ਇੱਥੇ ਆਪਾਂ ਇਕੱਠੇ ਹੋਏ ਆ ਕਿ ਯਾਰ let us fight together, ਕਿਉਂਕਿ ਆਪਣੇ ਬੱਚੇ ਸਾਰਿਆਂ ਦੇ, ਆਪਣਾ ਸਮਾਜ ਇੱਥੇ ਹੀ ਰਹਿਣਾ।